ਜੀ ਲਾਡੀ ਭਾਈ, ਦੱਸ ਦਿਓ ਕਿਸ ਸੰਬੰਧ ਵਿੱਚ ਜਿਹੜਾ ਅੱਜ ਫਲੈਗ ਮਾਰਚ ਕੀਤਾ ਜਾ ਰਿਹਾ?
ਅੱਜ ਅਸੀਂ ਜਿਹੜਾ ਸੋਲਾਂ ਦੀ ਬੰਦ ਦੀ ਕਾਲ ਐਸਕੇਐਮ ਨੇ ਅਤੇ ਸਾਰੇ ਜਿਹੜੇ ਭਾਰਤ ਦੇ ਟਰੇਡ ਯੂਨੀਅਨ, ਮਜ਼ਦੂਰ, ਮੁਲਾਜ਼ਮ, ਸਾਰੇ ਵਰਗਾਂ ਨੇ ਜਿਹੜੀ ਕਾਲ ਦਿੱਤੀ ਹੈ ਸੋਲਾਂ ਦੇ ਬੰਦ ਦੀ, ਭਾਰਤ ਬੰਦ ਦੀ, ਉਹਨੂੰ ਸਫਲ ਬਣਾਉਣ ਲਈ ਅੱਜ ਅਸੀਂ ਸ਼ਹਿਰ ਦੇ ਵਿੱਚ ਮਾਰਚ ਕਰਕੇ ਸਾਰੇ ਦੁਕਾਨਦਾਰ ਭਰਾਵਾਂ ਨੂੰ ਅਪੀਲ ਕਰਾਂਗੇ ਸ਼ਾਂਤਮਈ ਤਰੀਕੇ ਨਾਲ ਕਿ ਉੱਦਣ ਸਾਡਾ ਬੰਦ ਕਰਕੇ ਆਪਣੀਆਂ ਦੁਕਾਨਾਂ ਸੋਲਾਂ ਨੂੰ ਤੇ ਸਾਡਾ ਸਹਿਯੋਗ ਕਰਨ।
ਬੰਦ ਕਿਉਂ ਕੀਤਾ ਜਾ ਰਿਹਾ ਹੈ?
ਬੰਦ ਜਿਹੜੀਆਂ ਸਾਡੀਆਂ ਮੰਗਾਂ ਨੇ ਕਿਸਾਨਾਂ ਦੀਆਂ ਰਹਿੰਦੀਆਂ, ਜਿਹੜਾ ਸਾਡੇ ਨਾਲ ਫੈਸਲਾ ਕਰਕੇ ਮੁੱਕਰ ਗਏ ਨੇ ਸੈਂਟਰ ਸਰਕਾਰ, ਉਹ ਸਾਰੀਆਂ ਸੱਤ ਦੀਆਂ ਸੱਤ ਮੰਗਾਂ ਨੇ। ਕਿਸਾਨਾਂ ਦਾ ਕਰਜ਼ਾ ਮਾਫੀ ਜਿਹੜੀ ਆ ਉਹ ਮੰਗ ਆ, ਐਮਐਸਪੀ ਤੇ ਕਾਨੂੰਨ ਬਣਾਉਣਾ, ਗਰੰਟੀ ਕਾਨੂੰਨ, ਐਮਐਸਪੀ ਜਿਹੜੀ ਸੀ ਟੂ ਪਲੱਸ ਪੰਜਾਹ ਪਰਸੈਂਟ ਦੇ ਹਿਸਾਬ ਨਾਲ ਲੈਣੀ, ਲਖੀਮਪੁਰ ਖੀਰੀ ਦੇ ਜਿਹੜੇ ਸ਼ਹੀਦ ਆ ਉਹਨਾਂ ਨੂੰ ਇਨਸਾਫ ਦਿਵਾਉਣਾ, ਅਜੇ ਮਿਸ਼ਰਾ ਟੈਣੀ ਦੀ ਨੂੰ ਬਰਖਾਸਤ ਕਰਾਉਣਾ ਜਿਹਦੇ ਬੇਟੇ ਨੇ ਸਾਡੇ ਸ਼ਹੀਦ ਕੀਤੇ ਸੀ ਪੰਜ ਕਿਸਾਨ ਉੱਥੇ। ਇਹ ਸਾਰੀਆਂ ਸੱਤ ਮੰਗਾਂ ਇਹ ਨੇ। ਬਾਕੀ ਮਜ਼ਦੂਰਾਂ ਦੀਆਂ ਮੰਗਾਂ ਨੇ, ਜਿਹੜੇ ਉਹਨਾਂ ਦੇ ਚਾਰ ਲੇਬਰ ਕੋਡ ਨੇ, ਉਹ ਜਿਹੜੇ ਪੁਰਾਣੇ ਜਿਹੜੇ ਕਾਨੂੰਨ ਉਹਨਾਂ ਖਤਮ ਕਰਤੇ ਤੇ ਚਾਰ ਕਾਨੂੰਨ ਨਵੇਂ ਬਣਾਤੇ ਨੇ, ਉਹ ਪੁਰਾਣੇ ਕਾਨੂੰਨ ਹੀ ਰਹਿਣੇ ਚਾਹੀਦੇ ਨੇ। ਨਵੇਂ ਕਾਨੂੰਨਾਂ 'ਚ ਬਹੁਤ ਧੱਕਾ, ਉਹਨਾਂ ਬਾਰਾਂ ਘੰਟੇ ਜਿਹੜੀ ਡਿਊਟੀ ਕਰਤੀ ਆ, ਪਹਿਲਾਂ ਅੱਠ ਘੰਟੇ ਸੀ, ਔਰ ਬਾਰਾਂ ਘੰਟੇ 'ਚ ਉਹਨਾਂ ਨੂੰ ਜੋ ਪੇ ਮਿਲਣੀ ਆ ਉਹ ਅੱਠ ਘੰਟਿਆਂ ਦੀ ਮਿਲਣੀ, ਡਿਊਟੀ ਬਾਰਾਂ ਘੰਟੇ ਕਰਨ। ਤੀਸਰੀ ਜਿਹੜੀ ਆ, ਜਿਹੜੀ ਪੈਨਸ਼ਨਰ ਸਕੀਮ ਆ, ਜਿਹੜੇ ਮੁਲਾਜ਼ਮ ਆ ਉਹ ਵੀ ਸਾਡੇ ਨਾਲ ਨੇ, ਉਹਨਾਂ ਦੀ ਵੀ ਮੰਗ ਵਿੱਚ ਆ ਕਿ ਪੁਰਾਣੀ ਪੈਨਸ਼ਨ ਜਿਹੜੀ ਉਹ ਲਾਗੂ ਕੀਤੀ ਜਾਵੇ, ਨਵੀਂ ਪੈਨਸ਼ਨ ਸਕੀਮ ਜਿਹੜੀ ਨਾ ਲਾਗੂ ਕੀਤੀ ਜਾਵੇ। ਇਸ ਤਰ੍ਹਾਂ ਦੀਆਂ ਸਾਰੀਆਂ ਮੰਗਾਂ, ਨੌਜਵਾਨਾਂ ਦੀਆਂ ਮੰਗਾਂ ਵੀ ਨੇ, ਸਾਰੀਆਂ ਮੰਗਾਂ ਵਿੱਚ ਨੇ।
ਕਿਹੜੇ ਜਥੇਬੰਦੀ ਵੱਲੋਂ ਇਹ ਕੀਤਾ ਜਾ ਰਿਹਾ?
ਹਾਂਜੀ, ਕ੍ਰਾਂਤੀਕਾਰੀ ਕਿਸਾਨ ਯੂਨੀਅਨ ਪੰਜਾਬ।
ਕਿਹੜੇ ਜਥੇਬੰਦੀ ਵੱਲੋਂ?
ਨਾ ਕੰਮ ਸਾਰਾ ਠੀਕ ਹੈ ਜੋ ਕਹਿਣ।
ਇੱਕ ਭਾਈ, ਨਾਮ ਦੱਸ ਦਿਓ।
ਮੇਰਾ ਨਾਮ ਸ਼ੇਰ ਪੰਜਾਬ ਸਿੰਘ ਕਾਲੂ, ਪ੍ਰਧਾਨ ਬਟਾਲਾ ਬਲਾਕ ਕਿਸਾਨ ਮਜ਼ਦੂਰ ਨੌਜਵਾਨ ਏਕਤਾ ਪੰਜਾਬ।
ਕਿਸ ਸੰਬੰਧੀ ਜੀ ਅੱਜ ਤੁਹਾਡੇ ਵੱਲੋਂ ਫਲੈਗ ਮਾਰਚ ਕੱਢਿਆ?
ਸੋਲਾਂ ਤਰੀਕ ਦੀ ਕਾਲ ਦਿੱਤੀ ਗਈ ਹੈ ਐਸਕੇਐਮ ਵੱਲੋਂ ਭਾਰਤ ਬੰਦ ਦੀ। ਉਸ ਸਿਲਸਿਲੇ 'ਚ ਅੱਜ ਜ਼ਿਲ੍ਹੇ ਦੀਆਂ ਲਗਭਗ ਸਾਰੀਆਂ ਜਥੇਬੰਦੀਆਂ ਇਕੱਠੀਆਂ ਹੋਈਆਂ ਨੇ ਔਰ ਅੱਜ ਦਾ ਜਿਹੜਾ ਪ੍ਰੋਗਰਾਮ ਹੈ ਜ਼ਿਲ੍ਹੇ ਵਾਈਜ਼ ਹੋਰ ਤਹਿਸੀਲ ਵਾਈਜ਼ ਹੋ ਰਿਹਾ। ਔਰ ਪ੍ਰੋਗਰਾਮ ਦਾ ਮੁੱਖ ਕਾਰਨ ਜਿਹੜਾ ਉਹ ਇਹ ਆ ਕਿ ਜਿਹੜੇ ਲੋਕ ਆ ਉਹਨਾਂ ਨੂੰ ਆਪਣੇ ਨਾਲ ਲੈ ਕੇ ਅਸੀਂ ਚੱਲਣਾ ਚਾਹੁੰਦੇ ਹਾਂ। ਅਸੀਂ ਕਿਸੇ ਤਰ੍ਹਾਂ ਦਾ ਤਕਰਾਰ ਨਹੀਂ ਚਾਹੁੰਦੇ। ਅਸੀਂ ਚਾਹੁੰਦੇ ਕਿ ਬਟਾਲਾ ਸ਼ਹਿਰ ਦੇ ਜਿਹੜੇ ਲੋਕ ਨੇ ਉਹ ਸਾਡਾ ਸਪੋਰਟ ਕਰਨ ਸੋਲਾਂ ਤਰੀਕ ਨੂੰ। ਅੱਜ ਅਸੀਂ ਜਾਗਰੂਕ ਕਰ ਰਹੇ ਹਾਂ ਲੋਕਾਂ ਨੂੰ ਕਿ ਜਿਹੜਾ ਸੋਲਾਂ ਤਰੀਕ ਦੀ ਕਾਲ ਹੈ ਉਹਨੂੰ ਸਫਲ ਬਣਾਇਆ ਜਾ ਸਕੇ।
ਤੁਹਾਨੂੰ ਕੀ ਲੱਗਦਾ ਜਿਸ ਹਿਸਾਬ ਨਾਲ ਤੁਸੀਂ ਪ੍ਰੋਗਰਾਮ ਕਰਦੇ ਪਏ ਹੋ, ਰੈਲੀ ਕਰਦੇ ਪਏ ਹੋ, ਰੇਲਾਂ ਜਾਮ ਕਰਦੇ ਪਏ ਹੋ, ਲੋਕ ਤੁਹਾਡੇ ਨਾਲ ਜੁੜਨਗੇ?
ਵੇਖੋ, ਅਸੀਂ ਰੇਲਾਂ ਜਾਮ ਦੀ ਤਾਂ ਮੈਂ ਗੱਲ ਕੀਤੀ ਨਹੀਂ। ਆਪਾਂ ਆਪਾਂ ਜਿਹੜੀ ਭਾਰਤ ਬੰਦ ਦੀ ਕਾਲ ਕੀਤੀ ਆ ਉਹਦੇ ਵਿੱਚ ਆਪਾਂ ਐਮਰਜੈਂਸੀ ਸੇਵਾਵਾਂ ਜਿਹੜੀਆਂ ਉਹ ਚੱਲਣ ਦੇਵਾਂਗੇ। ਉਹ ਅਸੀਂ ਨਹੀਂ ਚਾਹੁੰਦੇ ਸਾਡੇ ਕਰਕੇ ਕਿਸੇ ਦਾ ਕੋਈ ਰੁਕਾਵਟ ਪਵੇ ਕਿਸੇ ਦੇ ਕੰਮ 'ਚ। ਔਰ ਅਸੀਂ ਉਹ ਦੁਕਾਨਦਾਰਾਂ ਨੂੰ ਵੀ ਕੋਈ ਤਕਰਾਰ ਨਹੀਂ ਚਾਹਾਂਗੇ ਉੱਦਣ। ਅਸੀਂ ਧੱਕੇ ਨਾਲ ਕੋਈ ਦੁਕਾਨਾਂ ਨਹੀਂ ਬੰਦ ਕਰਨੀਆਂ। ਅਸੀਂ ਜਾਗਰੂਕ ਕਰਨਾ ਲੋਕਾਂ ਨੂੰ ਅੱਜ ਕਿ ਤੁਸੀਂ ਸਾਡੇ ਨਾਲ ਤੁਰੋ ਤੇ ਸਾਡੇ ਨਾਲ ਲਾ ਕੇ ਇਸ ਜਿਹੜਾ ਸੋਲਾਂ ਤਰੀਕ ਦਾ ਪ੍ਰੋਗਰਾਮ ਇਹਨੂੰ ਸਫਲ ਕਰੋ।
ਜੇ ਬਾਈ ਚਾਂਸ ਤੁਹਾਡੇ ਅਵੇਅਰਨੈਸ ਨਾਲ ਦੁਕਾਨਾਂ ਨਹੀਂ ਬੰਦ ਹੁੰਦੀਆਂ, ਕਿ ਇਹ ਦੁਕਾਨਾਂ ਬੰਦ ਕਰਾਉਣ ਦੀ ਕੋਸ਼ਿਸ਼ ਕੀਤੀ ਜਾਵੇਗੀ?
ਹਾਂ, ਨਹੀਂ, ਕੋਸ਼ਿਸ਼ ਇੱਦਾਂ ਦੀ ਕੋਈ ਨਹੀਂ ਕੀਤੀ ਜਾਊਗੀ। ਅਸੀਂ ਪੀਸਫੁਲ ਤਰੀਕੇ ਨਾਲ ਆਪਣਾ ਪ੍ਰੋਟੈਸਟ ਕਰਾਂਗੇ ਤੇ ਉੱਦਣ ਵੀ ਲੋਕਾਂ ਤੋਂ ਇਹੋ ਬੇਨਤੀ ਕਰਾਂਗੇ, ਆਸ ਕਰਾਂਗੇ ਕਿ ਸਾਡਾ ਸਾਥ ਦੇਣ।
ਸੋਲਾਂ ਤਰੀਕ ਨੂੰ ਕੋਈ ਧਰਨੇ ਲਗਾਏ ਜਾਣਗੇ, ਮਾਰਚ ਕੀਤਾ ਜਾਏਗਾ ਕਿ ਦੁਕਾਨਾਂ ਬੰਦ ਕਰਾਈਆਂ ਜਾਣਗੀਆਂ, ਕੀ ਕੀ ਪ੍ਰੋਗਰਾਮ ਨੇ?
ਸੋਲਾਂ ਤਰੀਕ ਨੂੰ ਮੇਨ ਜਿਹੜਾ ਪ੍ਰੋਗਰਾਮ ਹੈ ਉਹ ਅਸਲ 'ਚ ਹਾਈਵੇ ਦੇ ਉੱਪਰ ਬਹਿਣ ਦਾ ਪ੍ਰੋਗਰਾਮ ਜੇ। ਹਾਈਵੇ ਵੀ ਟੋਟਲੀ ਬੰਦ ਨਹੀਂ ਕਰਾਂਗੇ ਆਪਾਂ। ਆਪਾਂ ਐਮਰਜੈਂਸੀ ਸੇਵਾਵਾਂ ਜਿਹੜੀਆਂ ਲਗਾਤਾਰ ਉੱਥੇ ਚੱਲਣ ਦੇਵਾਂਗੇ।